ਵੀਰ ਗੁਰਪ੍ਰਤਾਪ ਸਿੰਘ ਕਰਨਾਲ ਵਾਲੇ, ਉਹਨਾਂ ਨਾਲ ਮੇਲ ਹੋਇਆ ਤੇ ਆਪਾਂ ਅੱਜ ਦੀ ਜਿਹੜੀ ਗੱਲਬਾਤ ਆ ਉਹ ਵੀਰ ਜੀ ਹੋਰਾਂ ਨਾਲ ਕਰਨੀ ਆ। ਤੇ ਜੋ ਕੁਝ ਵੀ ਸਾਡੇ ਆਸ-ਪਾਸ ਵਰਤਾਰਾ ਜਿਹੜਾ ਵਾਪਰਦਾ ਵਾ, ਉਹਨਾਂ ਚੀਜ਼ਾਂ ਦਾ ਮੁਲਾਂਕਣ ਕੀਤਾ ਜਾਂਦਾ। ਜਿਵੇਂ ਆਪਾਂ ਰਹਿਤ ਮਰਿਆਦਾ ਵਿੱਚ ਇਹ ਜ਼ਿਕਰ ਪੜ੍ਹਦੇ ਹਾਂ ਕਿ ਯਤਨ ਥੋੜ੍ਹੇ ਹੋਣ ਤੇ ਸੇਵਾ ਜਿਹੜੀ ਆ ਉਹ ਵਧੀਕ ਹੋਵੇ। ਸੋ ਪਰ ਅੱਜ ਦਾ ਜਿਹੜਾ ਸਮਾਂ ਚੱਲਦਾ, ਇਹਦੇ ਵਿੱਚ ਯਤਨ ਜ਼ਿਆਦੇ ਹੋ ਰਹੇ ਆ, ਪਰ ਉਹਦਾ ਜਿਹੜਾ ਲਾਹਾ ਵਾ ਉਹ ਘੱਟ ਹੋ ਰਿਹਾ ਵਾ। ਸਿਆਸੀ ਲਾਹੇ ਵਾਸਤੇ ਜਾਂ ਧਾਰਮਿਕ ਲੋਕ ਆਪਣੇ ਸਵਾਰਥ ਵਾਸਤੇ ਇੱਦਾਂ ਦੇ ਕਰਮ ਜਿਹੜੇ ਕਰਦੇ ਆ। ਸੋ ਜਿਹੜੀ ਪੰਜ ਤਖਤਾਂ ਦੀ ਯਾਤਰਾ ਸਰਕਾਰ ਵੱਲੋਂ ਕਰਵਾਈ ਜਾ ਰਹੀ ਆ, ਉਹਦੇ ਸੰਬੰਧ ਵਿੱਚ ਆਪਾਂ ਵੀਰ ਜੀ ਹੋਰਾਂ ਦੀ ਜਿਹੜੀ ਰਾਏ ਆ ਉਹ ਜਾਣਨੀ ਆ। ਸੋ ਆਓ ਆਪਾਂ ਵੀਰ ਗੁਰਪ੍ਰਤਾਪ ਸਿੰਘ ਨਾਲ ਗੱਲਬਾਤ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ ਜੀ, ਤੁਸੀਂ ਇਹਦੇ ਬਾਰੇ ਥੋੜ੍ਹਾ ਜਿਹਾ ਦੱਸੋ ਕਿ ਇਹ ਜੋ ਕੁਝ ਵੀ ਚੱਲ ਰਿਹਾ ਆ, ਇਹਦਾ ਸਾਨੂੰ ਕੀ ਲਾਹਾ ਵਾ?
ਬਿਲਕੁਲ, ਜਿਵੇਂ ਕਿ ਵੀਰ ਜੀ ਆਪ ਜੀ ਨੇ ਜੋ ਅਜੋਕੇ ਸਮੇਂ ਦੇ ਵਿੱਚ ਚੱਲ ਰਿਹਾ ਹੈ ਵੀ ਪੰਜਾਂ ਤਖਤਾਂ ਦੀ ਯਾਤਰਾ ਜੋ ਹਜੂਰ ਸਾਹਿਬ ਤੋਂ ਆਰੰਭ ਹੋਈ ਤੇ ਵੱਖ-ਵੱਖ ਥਾਵਾਂ ਦੇ ਉੱਤੇ ਪੜਾਅ ਕਰਦੀ ਇਹ ਸਿੱਖ ਸੰਗਤ, ਉਹਨਾਂ ਨੇ ਗੁਰੂ ਘਰ ਦੇ ਜਾਂ ਗੁਰਦੁਆਰੇ ਸਾਹਿਬਾਨ ਦੇ ਦਰਸ਼ਨ ਕੀਤੇ। ਵੇਖੋ, ਪਹਿਲੀ ਗੱਲ ਤਾਂ ਇਹ ਹੈ ਬਈ ਜੋ ਸਾਡੇ ਇਤਿਹਾਸਿਕ ਅਸਥਾਨ ਨੇ, ਉਹਨਾਂ ਦੇ ਦਰਸ਼ਨ ਹਰ ਇੱਕ ਸਿੱਖ ਨੂੰ ਕਰਨੇ ਚਾਹੀਦੇ ਨੇ, ਜ਼ਰੂਰੀ ਹੈ। ਜੋ ਇਤਿਹਾਸਿਕ ਨਿਸ਼ਾਨੀਆਂ ਨੇ, ਉਹ ਸਾਡੀ ਵਿਰਾਸਤ ਨੇ। ਉਹਨਾਂ ਨਿਸ਼ਾਨੀਆਂ ਦੀ ਸਾਂਭ ਸੰਭਾਲ ਜਿਹੜੀ ਹੈ ਉਹ ਕਰਨੀ ਚਾਹੀਦੀ ਹੈ। ਜਿਹੜੇ ਇਤਿਹਾਸਕ ਸਥਾਨ 'ਤੇ ਸਿੱਖ ਗਿਆ ਹੈ, ਉਸ ਦੇ ਪਿਛੋਕੜ ਦਾ ਇਤਿਹਾਸ ਕੀ ਹੈ, ਉਸ ਇਤਿਹਾਸ ਨੂੰ ਸਮਝਣਾ, ਸੁਣਨਾ ਤੇ ਪੜ੍ਹਨਾ ਚਾਹੀਦਾ ਹੈ।
ਅਤੇ ਉਸ ਇਤਿਹਾਸ ਦੇ ਵਰਤਾਰੇ ਦੇ ਵਿੱਚੋਂ ਅਜੋਕੇ ਸਮੇਂ ਦੇ ਵਿੱਚ ਕੀ ਕੁਝ ਨਿਕਲਦਾ ਹੈ, ਇਸ ਸਾਰੇ ਦਾ ਮੁਲਾਂਕਣ ਜਿਹੜਾ ਹੈ ਉਹ ਕਰਨਾ ਚਾਹੀਦਾ ਹੈ। ਪਰ ਜਿਵੇਂ ਆਪ ਜੀਆਂ ਨੇ ਹੁਣੇ ਇਹ ਗੱਲ ਕਹੀ ਵੀ ਇਹ ਸਰਕਾਰ ਦੇ ਵੱਲੋਂ ਜਿਹੜੀ ਪੰਜ ਤਖਤਾਂ ਦੀ ਯਾਤਰਾ ਆਰੰਭੀ ਗਈ ਹੈ ਵੀ ਇਸ ਦੇ ਪਿੱਛੇ ਸਿਆਸੀ ਲਾਹਾ ਹੈ, ਤਾਂ ਮੈਨੂੰ ਇਉਂ ਲੱਗਦਾ ਵੀ ਬਿਲਕੁਲ ਇਸ ਦੇ ਪਿੱਛੇ ਸਿਆਸੀ ਲਾਹਾ ਹੈ, ਇੱਕ ਵੋਟ ਦੀ ਰਾਜਨੀਤੀ ਹੋ ਰਹੀ ਹੈ, ਕਿਉਂਕਿ ਕੋਈ ਸਰਕਾਰ ਜਾਂ ਕੋਈ ਇੱਕ ਧਿਰ ਕਿਉਂ ਸਿੱਖ ਨੂੰ ਉਸ ਦੇ ਗੁਰਧਾਮਾਂ ਦੀ ਯਾਤਰਾ ਕਰਾਵੇ? ਇਹ ਤਾਂ ਸਿੱਖ ਦਾ ਆਪਣਾ ਫਰਜ਼ ਹੈ ਵੀ ਮੇਰੇ ਗੁਰੂ ਦੇ ਨਾਲ ਸੰਬੰਧਿਤ ਉਹ ਜਗ੍ਹਾ ਹੈ, ਉਹ ਸਥਾਨ ਹੈ, ਮੇਰੇ ਸਤਿਗੁਰੂ ਦਾ ਉੱਥੇ ਇਤਿਹਾਸ ਦਾ ਇੱਕ ਪੰਨਾ ਹੈ ਜਾਂ ਸਾਡੇ ਸਿੱਖ ਇਤਿਹਾਸ ਦਾ ਇੱਕ ਪੰਨਾ ਹੈ, ਅਤੇ ਉਸ ਇਤਿਹਾਸ ਦੇ ਪੰਨੇ ਨੂੰ ਮੈਂ ਉਸ ਥਾਂ ਦੇ ਉੱਤੇ ਜਾ ਕੇ ਵੇਖ ਕੇ, ਪੜਚੋਲ ਕਰਕੇ, ਸਮਝ ਕੇ ਅਤੇ ਉਸ ਇਤਿਹਾਸ ਦੇ ਪੰਨੇ ਤੋਂ ਕੁਝ ਸਿੱਖਣ ਦਾ ਯਤਨ ਕਰਨਾ ਹੈ, ਅਤੇ ਨਾਲੇ ਜੋ ਉੱਥੇ ਇਤਿਹਾਸ ਵਾਪਰਿਆ ਜਾਂ ਅਜੋਕੇ ਸਮੇਂ ਦੇ ਵਿੱਚ ਉੱਥੇ ਕੀ ਵਰਤਾਰਾ ਚੱਲ ਰਿਹਾ ਹੈ, ਕਿਹੜੇ ਕਰਮ ਗੁਰਮਤਿ ਦੇ ਅਨੁਕੂਲ ਜਾਂ ਕਿਹੜੇ ਗੁਰਮਤਿ ਤੋਂ ਉਲਟ ਹੋ ਰਹੇ ਨੇ, ਇਹਨਾਂ ਸਾਰੀਆਂ ਚੀਜ਼ਾਂ ਨੂੰ ਸਮਝਣਾ ਚਾਹੀਦਾ। ਜਿਵੇਂ ਮੈਂ ਐਗਜ਼ਾਮਪਲ ਦੇਣ ਲੱਗਾ ਤੁਹਾਨੂੰ ਵੀ ਵੇਖੋ, ਆਪਾਂ ਪੁਰੀ ਦੀ ਧਰਤੀ ਦੀ ਗੱਲ ਕਰਦੇ ਹਾਂ, ਜਗਨਨਾਥਪੁਰੀ। ਉੱਥੇ ਭਾਵੇਂ ਕਿ ਹਿੰਦੂ ਵੀਰਾਂ ਦਾ ਇੱਕ ਬੜਾ ਵੱਡਾ ਧਾਰਮਿਕ ਸਥਾਨ ਹੈ ਜਗਨਨਾਥ ਦਾ ਮੰਦਰ, ਉੱਥੇ ਉਹਨਾਂ ਦੀਆਂ ਜੋ ਰਸਮੋ ਰਿਵਾਜ਼ਾਂ ਨੇ ਉਹ ਹੁੰਦੀਆਂ ਨੇ, ਪਹਿਲਾਂ ਵੀ ਹੁੰਦੀਆਂ ਸਨ, ਅੱਜ ਵੀ ਹੁੰਦੀਆਂ ਨੇ। ਗੁਰੂ ਨਾਨਕ ਸਾਹਿਬ ਜੀ ਗਏ, ਸਾਡੇ ਇੱਕ ਇਤਿਹਾਸ ਦਾ ਚੈਪਟਰ ਉੱਥੇ ਮੌਜੂਦ ਹੈ, ਜੁੜਿਆ ਹੋਇਆ ਹੈ। ਹੁਣ ਉਹਨਾਂ ਦੀ ਯਾਦ ਦੇ ਵਿੱਚ ਜਿਹੜਾ ਗੁਰਦੁਆਰਾ ਸਾਹਿਬ ਉੱਥੇ ਉਸਾਰਿਆ ਹੈ, ਹੁਣ ਅਸੀਂ ਜਿੱਥੇ ਉਸ ਥਾਂ 'ਤੇ ਪਹੁੰਚ ਕੇ ਇਸ ਗੱਲ ਦੀ ਪੜਚੋਲ ਕਰਨੀ ਹੈ ਵੀ ਸਾਡਾ ਕਿਹੜਾ ਇਤਿਹਾਸ ਦਾ ਪੰਨਾ ਇਸ ਦੇ ਨਾਲ ਸੰਬੰਧਿਤ ਹੈ, ਉੱਥੇ ਨਾਲ ਇਹ ਵੀ ਪੜਚੋਲ ਕਰਨੀ ਹੈ ਵੀ ਅਜੋਕੇ ਸਮੇਂ ਦੇ ਵਿੱਚ ਉੱਥੇ ਜੋ ਗੁਰੂ ਸਾਹਿਬ ਜੀ ਦੇ ਨਾਂ ਦੇ ਉੱਤੇ ਬਣੇ ਅਸਥਾਨ ਨੇ ਉਹਨਾਂ ਦੇ ਵਿੱਚ ਕਿਹੜੀਆਂ ਕੁਰੀਤੀਆਂ ਜਾਂ ਮਨਮਤਾਂ ਪੈਦਾ ਹੋ ਚੁੱਕੀਆਂ ਨੇ, ਵੀ ਗੁਰੂ ਸਾਹਿਬ ਸਾਨੂੰ ਕੀ ਕਹਿ ਕੇ ਗਏ ਸਨ, ਇਤਿਹਾਸ ਦਾ ਪੰਨਾ ਕੀ ਕਹਿ ਰਿਹਾ ਅਤੇ ਅਸੀਂ ਕੀ ਕਰ ਰਹੇ ਹਾਂ। ਅਤੇ ਇਹਦੇ ਲਈ ਮੈਨੂੰ ਲੱਗਦਾ ਵੀ ਵੀਰ ਜੀ ਸਾਨੂੰ ਕਿਸੇ ਸਰਕਾਰ ਦੀ ਉਡੀਕ ਨਹੀਂ ਕਰਨੀ ਚਾਹੀਦੀ ਜਾਂ ਕਿਸੇ ਵਿਸ਼ੇਸ਼ ਧਿਰ ਦੀ ਉਡੀਕ ਨਹੀਂ ਕਰਨੀ ਚਾਹੀਦੀ ਵੀ ਸਾਡੇ ਗੁਰੂ ਧਾਮਾਂ ਦੀ ਆਪਣਾ ਉੱਥੇ ਸਾਨੂੰ ਯਾਤਰਾ ਕਰਾਈ ਜਾਵੇ। ਦੂਸਰਾ ਪੱਖ ਮੈਂ ਜੋ ਇਹਦੇ ਵਿੱਚ ਵੇਖਿਆ, ਵੇਖੋ ਗੁਰੂ ਸਾਹਿਬਾਨ ਆਪਣੇ ਸਮੇਂ ਦੇ ਵਿੱਚ ਵੀ ਸਿੱਖ ਨੂੰ ਸ਼ਬਦ ਦੇ ਨਾਲ ਜੋੜ ਕੇ ਗਏ ਨੇ। ਭਾਵੇਂ ਗੁਰੂ ਨਾਨਕ ਸਾਹਿਬ ਜੀ ਤੋਂ ਆਪਾਂ ਗੱਲ ਕਰ ਲਈਏ, ਸ਼ਬਦ ਗੁਰੂ ਸੁਰਤ ਧੁਨ ਚੇਲਾ ਦੀ ਗੱਲ ਕਹੀਏ, ਸ਼ਬਦ ਸ੍ਰੇਸ਼ਟ ਹੈ, ਗੁਰਬਾਣੀ ਸ਼੍ਰੇਸ਼ਟ ਹੈ।
ਹਾਂ ਵੀ ਸ਼ਬਦ ਸ੍ਰੇਸ਼ਟ ਹੈ ਜੀ।
ਹੁਣ ਅਜੋਕੇ ਸਮੇਂ ਦੇ ਵਿੱਚ ਸਿੱਖ ਦੇ ਲਈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਗੁਰਬਾਣੀ ਦਾ ਸ਼ਬਦ ਸਰਵੋੱਚ ਹੈ, ਸਭ ਤੋਂ ਉੱਤਮ।
ਜੀ ਬਿਲਕੁਲ।
ਬਾਕੀ ਦਾ ਸਭ ਕੁਝ ਜਿਹੜਾ ਉਹ ਸੈਕੰਡਰੀ ਹੈ। ਤੁਸੀਂ ਵੇਖੋ ਵੀ ਜੋ ਇਹੋ ਜਿਹੇ ਵਰਤਾਰੇ ਚੱਲਦੇ ਨੇ, ਉਹਦੇ ਵਿੱਚ ਕੀ ਹੁੰਦਾ ਹੈ, ਜੋ ਯਾਤਰਾਵਾਂ ਨਿਕਲਦੀਆਂ ਨੇ, ਕਿਉਂਕਿ ਪਿਛਲੇਰੇ ਦਿਨਾਂ 'ਚ ਇੱਕ ਪਾਕਿਸਤਾਨ ਤੋਂ ਵੀ ਯਾਤਰਾ ਆਈ ਜਾਂ ਹੋਰ ਵੀ ਇਹ ਪਟਨਾ ਸਾਹਿਬ ਤੋਂ ਵੀ ਯਾਤਰਾ ਚੱਲੀ।
ਜੀ
ਵੇਖੋ, ਮੇਰਾ ਇਹ ਹਰਗਿਜ਼ ਮਕਸਦ ਨਹੀਂ ਹੈ ਵੀ ਅਸੀਂ ਇਹਨਾਂ ਯਾਤਰਾਵਾਂ ਦੀ ਕੋਈ ਕਿਸੇ ਪ੍ਰਕਾਰ ਦੀ ਵਿਰੋਧਤਾ ਕਰਦੇ ਹਾਂ, ਨਹੀਂ।
ਜੀ
ਮੈਂ ਕਹਿੰਦਾ ਵੀ ਸਾਨੂੰ ਸਾਡੇ ਗੁਰ ਅਸਥਾਨਾਂ ਦੇ ਜੋ ਇਤਿਹਾਸਿਕ ਸਥਾਨ ਨੇ ਦਰਸ਼ਨ ਕਰਨੇ ਚਾਹੀਦੇ ਨੇ, ਪਰ ਤਵੱਜੋ ਦੇਣਾ ਵੀ ਇਹਨਾਂ ਯਾਤਰਾਵਾਂ ਦੇ ਵਿੱਚ ਸਾਨੂੰ ਕਿੰਨੀ ਬਰੀਕੀ ਦੇ ਨਾਲੋਂ ਸ਼ਬਦ ਦੇ ਨਾਲੋਂ ਤੋੜ ਕੇ ਅਤੇ ਸਾਨੂੰ ਮੈਟੀਰੀਅਲ ਦੇ ਨਾਲ ਜੋੜਿਆ ਜਾ ਰਿਹਾ ਹੈ, ਉਹਨਾਂ ਚੀਜ਼ਾਂ ਦੇ ਨਾਲ ਜਿਹੜੀਆਂ ਚੀਜ਼ਾਂ ਨਾਸ਼ਵੰਤ ਨੇ।
ਜੀ ਜੀ ਬਿਲਕੁਲ
ਜਿਵੇਂ ਅਜੋਕੇ ਇਸ ਸਮੇਂ ਦੇ ਵਿੱਚ ਵੀ ਇਹ ਗੁਰੂ ਸਾਹਿਬ ਜੀ ਦੀ ਨਸਲ ਦੇ ਘੋੜੇ ਨੇ, ਠੀਕ ਹੈ, ਹੋਣਗੇ, ਸਾਨੂੰ ਇਸ ਚੀਜ਼ ਦਾ ਕੋਈ ਮਕਸਦ ਨਹੀਂ, ਕਿਉਂਕਿ ਸਾਡਾ ਸੰਬੰਧ ਤੇ ਸ਼ਬਦ ਦੇ ਨਾਲ ਹੈ।
ਜੀ ਬਿਲਕੁਲ। ਹਾਂ, ਸ਼ਬਦ
ਜੇ ਉਹ ਨਸਲ ਦੇ ਘੋੜੇ ਨੇ ਤਾਂ ਉਹਨਾਂ ਦਾ ਧਿਆਨ ਰੱਖਿਆ ਜਾ ਸਕਦਾ, ਉਸ ਨਸਲ ਨੂੰ ਬਚਾਉਣ ਦੇ ਲਈ ਯਤਨ ਕੀਤੇ ਜਾ ਸਕਦੇ ਨੇ, ਸਾਇੰਟੀਫਿਕ ਢੰਗ ਦੇ ਨਾਲ ਇੱਕ ਐਸੀ ਸਰਚ ਕੀਤੀ ਜਾ ਸਕਦੀ ਹੈ।
ਯਤਨ ਕੀਤੇ ਜਾ
ਪਰ ਇਹ ਤਾਂ ਮਕਸਦ ਨਹੀਂ ਬਈ ਅਸੀਂ ਘੋੜਿਆਂ ਦੇ ਨਾਲ ਜੁੜ ਜਾਈਏ ਜਾਂ ਜੋੜਿਆਂ ਦੇ ਨਾਲ ਜੁੜ ਜਾਈਏ, ਕਿਉਂਕਿ ਮੈਂ ਦੇਖ ਰਿਹਾ ਸੀ, ਮੇਰੇ ਵੀਰ ਸਨ ਉੱਥੇ, ਉਹ ਮੈਨੂੰ ਦੱਸ ਰਹੇ ਸਨ ਬਈ ਆਪਣਾ ਬੀਬੀਆਂ ਘੋੜਿਆਂ ਨੂੰ ਹੱਥ ਲਾਉਣ ਦੇ ਵਿੱਚ ਕਿੰਨੀਆਂ ਤਰਲੋ ਮੱਛੀ ਹੋ ਰਹੀਆਂ ਸਨ ਵੀ ਕਿਤੇ ਸਾਡਾ ਵੀ ਹੱਥ ਲੱਗ ਜੇ, ਸਾਡਾ ਵੀ ਹੱਥ ਲੱਗ ਜੇ।
ਬਿਲਕੁਲ ਹਾਂ, ਬਿਲਕੁਲ
ਹੋਵੇਗਾ ਕੀ? ਤੁਸੀਂ ਘੋੜੇ ਨੂੰ ਹੱਥ ਲਾ ਵੀ ਦਿੱਤਾ, ਉਹ ਤਾਂ ਇੱਕ ਜਾਨਵਰ ਹੈ, ਉਹਨੂੰ ਹੱਥ ਲਾਉਣ ਦੇ ਨਾਲ ਕੀ ਤੁਹਾਡਾ ਪਾਰ ਉਤਾਰਾ ਹੋਵੇਗਾ?
ਜੀ ਬਿਲਕੁਲ। ਨਹੀਂ ਹੋਣਾ ਜੀ।
ਜੇ ਅਸੀਂ ਗੁਰਬਾਣੀ ਨੂੰ ਹੱਥ ਲਾਵਾਂਗੇ, ਅਸੀਂ ਗੁਟਕਾ ਸਾਹਿਬ ਨੂੰ, ਪੋਥੀ ਸਾਹਿਬ ਨੂੰ, ਜੇ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੱਥ ਲਾ ਕੇ ਰੁਮਾਲਾ ਚੁੱਕ ਕੇ ਬਾਣੀ ਨੂੰ ਪੜ੍ਹਾਂਗੇ, ਸ਼ਬਦ ਨੂੰ ਆਪਣੇ ਅੰਦਰ ਲੈ ਕੇ ਜਾਵਾਂਗੇ, ਤੇ ਇਸ ਸ਼ਬਦ ਨੇ ਸਾਡੇ ਜੀਵਨ ਦੇ ਵਿੱਚ ਤਬਦੀਲੀ ਕਰ ਦੇਣੀ ਹੈ।
ਹਾਂ ਜੀ
ਕਿਉਂ? ਕਿਉਂਕਿ ਸਤਿਗੁਰੂ ਜੀ ਕਹਿੰਦੇ ਨੇ, ਸਤਿਗੁਰੂ ਸ਼ਬਦ ਉਜਾਰੋ ਦੀਪਾ, ਜਾਂ ਗੁਰੂ ਸਾਹਿਬ ਜੀ ਕਹਿੰਦੇ ਨੇ, ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ। ਗੁਰੂ ਨੇ ਤੈਨੂੰ ਪਵਿੱਤਰ ਕਰ ਦੇਣਾ, ਪਤਿਤ ਤੋਂ ਪੁਨੀਤ ਕਰ ਦੇਣਾ ਜੇ ਤੂੰ ਸ਼ਬਦ ਦੇ ਨਾਲ ਸਾਂਝ ਬਣਾਵੇਂਗਾ।
ਬਿਲਕੁਲ
ਸੋ ਇਹ ਵੀਰ ਜੀ ਮੈਨੂੰ ਇਉਂ ਲੱਗ ਰਿਹਾ ਵੀ ਇੱਕ ਬੜੀ ਬਰੀਕੀ ਦੇ ਨਾਲ ਸਿੱਖ ਨੂੰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਾਂ ਗੁਰਬਾਣੀ ਦੇ ਸ਼ਬਦ ਦੇ ਨਾਲੋਂ ਤੋੜ ਕੇ ਇਸ ਨੂੰ ਇਸ ਪਾਸੇ ਉਲਝਾਇਆ ਜਾ ਰਿਹਾ ਹੈ, ਇਹੋ ਜਿਹੇ ਮੈਟੀਰੀਅਲ ਵਾਲੇ ਪਾਸੇ, ਵੀ ਇਹਨਾਂ ਚੀਜ਼ਾਂ ਦੇ ਵਿੱਚ ਹੀ ਸਿੱਖ ਉਲਝਿਆ ਰਹੇ। ਮੈਂ ਫਿਰ ਇਹ ਬੇਨਤੀ ਕਰਨੀ ਚਾਹੁੰਦਾ ਵੀ ਜੋ ਸਾਡੀਆਂ ਇਤਿਹਾਸਕ ਵਿਰਾਸਤੀ ਨਿਸ਼ਾਨੀਆਂ ਨੇ, ਉਹਨਾਂ ਦੀ ਸੰਭਾਲ ਜ਼ਰੂਰੀ ਬਣ ਜਾਂਦੀ ਹੈ, ਉਹ ਕਿਸੇ ਵੀ ਰੂਪ ਦੇ ਵਿੱਚ ਹੋਣ, ਉਹ ਭਾਵੇਂ ਬਿਲਡਿੰਗ ਦੇ ਰੂਪ ਦੇ ਵਿੱਚ ਹੋਣ, ਭਾਵੇਂ ਕਿਸੇ ਹੋਰ ਚੀਜ਼ ਦੇ ਵਿੱਚ ਰੂਪ ਦੇ ਵਿੱਚ ਹੋਣ।
ਜੀ ਜੀ ਬਿਲਕੁਲ
ਪਰ ਕਮਾਲ ਦੀ ਗੱਲ ਵੇਖੋ ਵੀ ਜਿਹੜੀ ਸਾਡੀ ਕੌਮ ਆਪਣੇ ਪੁਰਾਤਨ ਤੋਂ ਪੁਰਾਤਨ ਹੱਥ ਲਿਖਤ ਜਾਂ ਪੁਰਾਤਨ ਜੋ ਸਾਡੇ ਗੁਰਬਾਣੀ ਦੇ ਜਾਂ ਸਾਡੇ ਸਾਹਿਤ ਦੇ ਸੋਮੇ ਨੇ, ਗ੍ਰੰਥ ਨੇ, ਉਹਨਾਂ ਨੂੰ ਤੇ ਆਪਣੇ ਹੱਥੀਂ ਸਸਕਾਰ ਕਰੀ ਜਾ ਰਹੀ ਹੈ ਅਤੇ ਘੋੜਿਆਂ ਨੂੰ ਉਹ ਨਸਲਾਂ ਪਤਾ ਨਹੀਂ ਪਾਲ ਕੇ ਬੈਠੀ ਹੈ।
ਜੀ ਜੀ
ਅਸੀਂ ਕਿੱਧਰ ਨੂੰ ਜਾ ਰਹੇ ਹਾਂ?
ਹਾਂ।
ਘੋੜਿਆਂ ਦੇ ਨਾਲ ਜਾਂ ਜੋੜਿਆਂ ਦੇ ਨਾਲ ਨਹੀਂ, ਅਸੀਂ ਸ਼ਬਦ ਦੇ ਨਾਲ ਜੁੜੀਏ, ਸ਼ਬਦ ਨੇ ਸਾਨੂੰ ਅਕਲ ਦੇਣੀ ਹੈ।
ਬਹੁਤ ਧੰਨਵਾਦ ਆ ਵੀਰ ਗੁਰਪ੍ਰੀਤ ਸਿੰਘ ਦਾ, ਗੁਰਪ੍ਰਤਾਪ ਸਿੰਘ ਜੀ ਦਾ, ਜਿਨ੍ਹਾਂ ਨੇ ਸਾਨੂੰ ਇਸ ਗੁਰਮਤਿ ਦੇ ਰੌਸ਼ਨੀ ਵਿੱਚ ਇਸ ਗੱਲ ਤੋਂ ਜਾਣੂ ਕਰਵਾਇਆ। ਤੇ ਸਾਰੀ ਜਿਹੜੀ ਸੰਗਤ ਆ ਜਾਂ ਸੁਣਨ ਵਾਲੇ ਆ, ਉਹਨਾਂ ਨੂੰ ਇਹੀ ਬੇਨਤੀ ਆ ਕਿ ਆਪਾਂ ਇਸ ਵਰਤਾਰੇ ਵਿੱਚ ਨਾ ਜਾ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਪ੍ਰਚਾਰ ਪ੍ਰਸਾਰ ਵੱਲ ਜਿਹੜਾ ਉਹ ਜ਼ਿਆਦਾ ਧਿਆਨ ਦੇਈਏ। ਗੁਰਦੁਆਰੇ ਸਾਹਿਬ ਪ੍ਰਬੰਧਕ ਉਹਨਾਂ ਨੂੰ ਜਾ ਕੇ ਇਹ ਸਲਾਹ ਦਈਏ ਕਿ ਇੱਥੇ ਗੁਰਬਾਣੀ ਸੰਥਿਆ ਹੋਵੇ, ਇੱਥੇ ਸਹਿਜ ਪਾਠ ਜਾਂ ਗੁਰਬਾਣੀ ਦੀ ਵਿਆਖਿਆ ਹੋਵੇ, ਬੱਚਿਆਂ ਨੂੰ ਗੁਰਬਾਣੀ ਕੀਰਤਨ ਜਾਂ ਸੰਥਿਆ ਦੇ ਰੂਪ ਵਿੱਚ ਬਾਣੀ ਨਾਲ ਜੋੜਿਆ ਜਾਵੇ, ਤਾਂ ਕਿ ਸਾਨੂੰ ਜਿਹੜੀ ਆ ਗੁਰੂ ਸਾਹਿਬ ਦੀ ਆਖੀ ਹੋਈ ਗੱਲ ਉਹ ਸਮਝ ਪੈ ਸਕੇ। ਕੋਈ ਵੀ ਸਾਨੂੰ ਆਪਣੇ ਪਿੱਛੇ ਨਾ ਲਾ ਸਕੇ ਕਿ ਆਪਾਂ ਆਹ ਕਰਮ ਕਰੀਏ, ਇਹਦੇ ਨਾਲ ਇੱਦਾਂ ਹੋਏਗਾ। ਅਸਲ ਵਿੱਚ ਆਪਾਂ ਗੁਰੂ ਦੇ ਬਚਨਾਂ ਦੇ ਪਿੱਛੇ ਚੱਲੀਏ। ਗੁਰਸਿੱਖ ਮੀਤ ਚੱਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਗੁਰੂ ਦੇ ਪਿੱਛੇ ਚੱਲੀਏ, ਗੁਰੂ ਦੀ।